ਨਸ਼ਾ ਤਸਕਰਾਂ ਦੀ ਸ਼ਿਕਾਇਤ ਕਰਨੀ ਵੀ ਲੋਕਾਂ ਨੂੰ ਇਸ ਕਦਰ ਮਹਿੰਗੀ ਪੈ ਰਹੀ ਹੈ ਕਿ ਉਹਨਾਂ ਦੇ ਉੱਤੇ ਨਸ਼ਾ ਤਸਕਰਾਂ ਦੇ ਵੱਲੋਂ ਜਾਨਲੇਵਾ ਹਮਲਾ ਕੀਤਾ ਜਾ ਰਿਹਾ। ਤਾਜ਼ਾ ਮਾਮਲਾ ਵਿਧਾਨ ਸਭਾ ਹਲਕਾ ਜਲਾਲਾਬਾਦ ਦੇ ਪਿੰਡ ਟਿਵਾਣਾ ਕਲਾਂ ਤੋਂ ਸਾਹਮਣੇ ਆਇਆ, ਕਿਉਂਕਿ ਟਿਵਾਣਾ ਕਲਾਂ ਪਿੰਡ ਚਿੱਟੇ ਨਸ਼ੇ ਦੀ ਤਸਕਰੀ ਨੂੰ ਲੈ ਕੇ ਕਾਫੀ ਬਦਨਾਮ ਆ, ਜਿਹਦੇ ਚੱਲਦੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਡੀਆਈਜੀ ਬਲਜੋਤ ਸਿੰਘ ਰਠੌਰ ਅਤੇ ਹੋਰ ਪੁਲਿਸ ਅਧਿਕਾਰੀ ਤੇ ਭਾਰੀ ਫੋਰਸ ਵਿੱਚ ਪਿੰਡ ਦੇ ਵਿੱਚੋਂ ਸ਼ੱਕੀ ਅ, ਘਰਾਂ 'ਚ ਤਲਾਸ਼ੀ ਲਈ ਗਈ। ਹਾਲਾਂਕਿ ਕੋਈ ਵੀ ਚੀਜ਼ ਹੱਥ ਨਹੀਂ ਲੱਗੀ, ਪਰ ਇਸ ਦੌਰਾਨ ਪੁਲਿਸ ਵੱਲੋਂ ਪਿੰਡ ਦੇ ਲੋਕਾਂ ਨੂੰ ਆਪਣੇ ਪਿੰਡ ਨੂੰ ਬਚਾਉਣ ਦੀ ਅਪੀਲ ਕੀਤੀ।
ਜਦੋਂ ਵੀ ਕੋਈ ਚੰਗਾ ਕੰਮ ਸ਼ੁਰੂ ਕਰੀਏ ਨਾ, ਔਕੜਾਂ ਆਉਂਦੀਆਂ ਨੇ, ਮੁਸ਼ਕਲਾਂ ਆਉਂਦੀਆਂ ਨੇ, ਪਰ ਜੇ ਸੱਚੇ ਦਿਲੋਂ ਕੰਮ ਕਰੋ ਤੇ ਕਾਮਯਾਬੀ ਜ਼ਰੂਰ ਮਿਲਦੀ। ਸੋ ਮੇਰੀ ਬੇਨਤੀ ਆ, ਸੱਚੇ ਦਿਲੋਂ ਸਾਡਾ ਸਾਥ ਦਿਓ। ਜਿਹੜਾ ਕੋਈ ਵੇਚਣ ਵਾਲਾ ਹੈਗਾ ਉਹ ਕਮੇਟੀ ਬਣਾ ਕੇ ਮੇਰੇ ਨਾਲ ਚੱਲੋ, ਅਸੀਂ ਸਾਰਿਆਂ ਨੂੰ ਸਮਝਾਵਾਂਗੇ ਵੀ, ਤੇ ਜਿਹੜਾ ਕੋਈ ਪੀਣ ਵਾਲਾ ਉਹਨੂੰ ਦਵਾਈ ਵੀ ਦਵਾਵਾਂਗੇ, ਜਿਹੜਾ ਵੇਚਣ ਵਾਲਾ ਉਹਨੂੰ ਮੌਕਾ ਦੇਵਾਂਗੇ, ਭਾਈ ਇਹ ਘਰੇ ਬਹਿ ਜਾ, ਕੋਈ ਮਿਹਨਤ ਮਜ਼ਦੂਰੀ ਕਰ ਲਾ, ਵੇਚਣਾ ਛੱਡ ਦੇ। ਜੇ ਨਾ ਛੱਡੂਗਾ ਤਾਂ ਉਹਤੇ ਪਰਚਾ ਵੀ ਦੇ। ਅਸੀਂ ਜੋ ਕਰ ਸਕਦੇ ਹਾਂ ਤੁਹਾਡੇ ਸਾਹਮਣੇ ਦੱਸਤੀ ਹੈ ਗੱਲ। ਬਾਕੀ ਤੁਸੀਂ ਸਿਆਣੇ ਹੋ, ਤੁਹਾਡਾ ਪਿੰਡ ਹੈ, ਇਹਨੂੰ ਬਚਾਉਣਾ ਇਹਨੂੰ ਮਾਰਨਾ ਇਹ ਤੁਹਾਡੇ ਹੱਥ ਆ। ਮੈਂ ਇੱਥੇ ਸਾਲ, ਛੇ ਮਹੀਨੇ, ਦੋ ਮਹੀਨੇ, ਦੋ ਸਾਲ ਕਦੀ ਤਾਂ ਮੈਂ ਇੱਥੋਂ ਜਾਊਂਗਾ, ਪਰ ਤੁਸੀਂ ਇੱਥੇ ਰਹਿਣਾ, ਤੁਹਾਡਾ ਪਿੰਡ ਹੈ, ਤੁਹਾਡੇ ਘਰ ਨੇ, ਤੁਸੀਂ ਬਚਾਉਣਾ ਕਿ ਇਹਨੂੰ ਉਜਾੜਨਾ, ਇਹ ਤੁਹਾਡੇ ਹੱਥ ਹੈ, ਇਹ ਤੁਸੀਂ ਸੋਚੋ। ਲਵਪ੍ਰੀਤ ਬਲਵੀਰ ਸਿੰਘ ਦਾ ਤੇ ਖੁਦ ਬਲਵੀਰ ਸਿੰਘ, ਇਹ ਨਾਂ ਇਹਨਾਂ ਨੇ ਲਿਖ ਕੇ ਦਿੱਤੇ। ਜੇ ਕਿਸੇ ਨੂੰ ਇਤਰਾਜ਼ ਆ ਕੋਈ ਵੀ ਇਹ ਗਲਤ ਲਿਖਾਏ ਆ ਤਾਂ ਦੱਸ ਸਕਦੇ ਹੋ। ਸਹੀ ਆ ਨਾ? ਜਦੋਂ ਇਹਨਾਂ ਨੂੰ ਜਦੋਂ ਇਹਨਾਂ ਨੂੰ ਫੜਨ ਆਈਏ ਸਾਥ ਦਓਗੇ? ਤੇ ਜੇ ਸਾਥ ਨਾ ਦਿੱਤਾ ਤੇ ਫੇਰ
ਅਸੀਂ ਗੁਨਾਹਗਾਰ ਰਹਾਂਗੇ।
ਫੇਰ ਤੁਸੀਂ ਗੁਨਾਹਗਾਰ ਜੇ। ਗੁਰੂ ਘਰ ਬੈਠੇ ਹੋ, ਸਾਥ ਦੇਣਾ ਪੈਣਾ ਜੇ, ਫੇਰ ਨਸ਼ਾ ਖਤਮ ਹੋਊਗਾ।
ਸੋ ਦੱਸ ਦਈਏ ਕਿ ਪਿੰਡ ਦੇ ਵਿੱਚ ਜਿਹੜੀ ਇਹ ਤਲਾਸ਼ੀ ਹੋਈ ਪੁਲਿਸ ਵੱਲੋਂ ਤਾਂ ਨਸ਼ੇ ਦਾ ਕਾਰੋਬਾਰ ਕਰਨ ਵਾਲੇ ਤਸਕਰਾਂ ਨੂੰ ਇਹ ਗੱਲ ਹਜਮ ਨਹੀਂ ਹੋ ਰਹੀ ਸੀ, ਤਾਂ ਉਹਨਾਂ ਨੇ ਇਸ ਦੀ ਰੰਜਿਸ਼ ਦੇ ਚੱਲਦਿਆਂ ਪਿੰਡ ਟਿਵਾਣਾ ਕਲਾਂ ਦੀ ਮਹਿਲਾ ਵੀਨਾ ਰਾਣੀ ਦੇ ਪੇਕੇ ਘਰ ਪਿੰਡ ਟਿਵਾਣਾ ਵਿਖੇ ਉਸਦੇ ਪਤੀ ਸਤਨਾਮ ਸਿੰਘ ਸਣੇ ਹੋਰ ਰਿਸ਼ਤੇਦਾਰਾਂ ਦੇ ਤਿੰਨ ਦਰਜਨ ਦੇ ਕਰੀਬ ਹਥਿਆਰ ਨਾਲ ਹਮਲਾ ਕਰਕੇ ਉਹਨਾਂ ਨੂੰ ਜ਼ਖਮੀ ਕਰ ਦਿੱਤਾ। ਤਾਂ ਦੱਸ ਦਈਏ ਕਿ ਮਹਿਲਾ ਸਰਪੰਚ ਦਾ ਪਤੀ ਵੀ ਜ਼ਖਮੀ ਹੋਇਆ, ਜਿਸ ਤੋਂ ਬਾਅਦ ਪਿੰਡ ਦੇ ਵਿੱਚ ਸਹਿਮ ਦਾ ਮਾਹੌਲ ਬਣ ਗਿਆ।
ਅਸੀਂ ਉਸ ਬੰਦਿਆਂ ਨੂੰ ਲੱਖਾ, ਜਿੰਦਾ, ਇੱਕ ਉਹਦਾ ਭਰਾ ਲੱਭੀ।
ਜੀ। ਜੀ, ਇਹ ਜਿਹਨਾਂ ਦਾ ਨਾਮ ਲੈ ਰਹੇ ਹੋ ਤੁਹਾਡੇ ਪਿੰਡ ਦੇ ਨੇ?
ਹਾਂਜੀ ਹਾਂਜੀ।
ਜੀ ਜੀ, ਉਸ ਤੋਂ ਬਾਅਦ?
ਸਭ ਤੋਂ ਜ਼ਿਆਦਾ ਨਸ਼ਾ ਇਹ ਵੇਚਦੇ ਆ।
ਜੀ।
ਇਹਨਾਂ ਕੋਲੋਂ ਲੈ ਕੇ ਲੋਕ ਫਿਰ ਅਗਾ ਦੂਸਰੀ ਥਾਂ ਤੇ ਮੰਨ ਲਓ ਬਿੱਟਾਂ ਬਣਾ ਕੇ ਦੂਸਰਿਆਂ ਨੂੰ ਸਪਲਾਈ ਕਰ ਦਿੰਦੇ ਨੇ।
ਜੀ ਜੀ।
ਇਹਨਾਂ ਨੂੰ ਰੋਕਿਆ ਸੀ ਵੀ ਤੁਸੀਂ ਰੁਕ ਜਾਓਗੇ ਨਾ, ਸਾਰਾ ਪਿੰਡ 'ਚ ਚਿੱਟਾ ਬੰਦ ਹੋ ਜਾਏਗਾ।
ਜੀ।
ਉਸ ਦੇ ਬਦਲੇ ਅੱਜ ਇਹਨਾਂ ਦਾ ਪ੍ਰੋਗਰਾਮ ਸੀ, ਇਹਨਾਂ ਪਲੈਨਿੰਗ ਬਣਾਈ, ਸ਼ਰਾਬ ਸ਼ਰੂਬ ਪੀ ਕੇ ਅੱਜ ਆ ਕੇ ਮੇਰੇ ਸਹੁਰੇ ਪਰਿਵਾਰ ਘਰੇ ਆ ਕੇ ਹਮਲਾ ਕਰਤਾ, ਜਿਹਦੇ 'ਚ ਮੈਂ ਵੀ ਸੀਗਾ, ਘਰੇ ਬੈਠਾ ਸੀਗਾ।
ਜੀ। ਜੀ ਜੀ। ਜੀ ਜੀ। ਜੀ।
ਅਸੀਂ ਤਾਂ ਆਪਦੇ ਹਿਸਾਬ ਨਾਲ ਗੱਲਬਾਤ ਕਰੀ ਜਾਂਦੇ ਸੀ, ਅਚਾਨਕ ਆ ਕੇ ਪੱਚੀ ਤੀਹ ਗੁੰਡੇ ਲੈ ਕੇ, ਜਿਹਦੇ 'ਚ ਮੇਰੀਆਂ ਸੱਟਾਂ ਮਾਰੀਆਂ, ਆਹ ਸਾਡਾ ਮੁੰਡਾ ਸੀਗਾ, ਇਹਦੇ ਵੀ ਸੱਟਾਂ ਮਾਰੀਆਂ, ਸਾਡੇ ਪਰਿਵਾਰ ਨੂੰ ਛਿੱਕ ਤੂ ਕੀਤੀ।
ਅੱਛਾ ਜੀ। ਅੱਛਾ ਜੀ। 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 ਸਰਪੰਚ ਸਾਹਿਬ, ਟੋਟਲ ਕਿੰਨੇ ਜਣੇ ਤੁਹਾਡੇ ਸੱਟਾਂ ਮਾਰੀਆਂ ਨੇ ਪਰਿਵਾਰ ਦੇ ਮੈਂਬਰਾਂ ਦੇ?
ਸਾਡੇ ਤਿੰਨ ਜਣਿਆਂ ਨੂੰ ਲੱਗ ਗਈਆਂ ਸੱਟਾਂ ਜੀ।
ਜੀ, ਹੋਰ ਵੀ ਉਹਨਾਂ ਦੇ ਨਾਲ ਸੀਗੇ ਕੋਈ?
ਉਹਨਾਂ ਦੇ ਬਹੁਤ ਜ਼ਿਆਦਾ ਮੁੰਡੇ ਸੀਗੇ ਨਾਲ, ਸਾਰਿਆਂ ਨੇ ਨਸ਼ਾ ਕੀਤਾ ਸੀ।
ਜੀ, ਬਾਕੀ ਕਿੱਥੋਂ ਦੇ ਸੀ?
ਇਹ ਗੈਂਗਸਟਰ ਹੈਗੇ ਨੇ ਜੀ, ਇਹਨਾਂ ਕੋਲ ਪਿਸਤੌਲ ਵੀ ਹੈਗਾ, ਜਿਨ੍ਹਾਂ 'ਚ ਇਹਨਾਂ ਕੋਲ ਬਹੁਤ ਜ਼ਿਆਦਾ ਅੱਗੇ ਵੀ ਪਰਚੇ ਇਹਨਾਂ ਦੇ ਹੋਏ ਹੋਏ ਨੇ।
ਜੀ। ਜੀ। ਜੀ।
ਇਹਨਾਂ ਨੂੰ ਕੋਈ ਖੌਫ ਨਹੀਂ।
ਜੀ।
ਪਹਿਲੇ ਲੜਾਈ ਕਰਦੇ ਨੇ, ਉਸ ਤੋਂ ਬਾਅਦ ਦਬਾਅ ਪਾ ਕੇ ਮਾਰ ਕੁੱਟ ਕਰਕੇ ਪਿਸਤੌਲ ਦੀ ਨੋਕ ਤੇ ਰਾਜੀਨਾਮਾ ਕਰਾ ਲੈਂਦੇ ਨੇ।
ਜੀ। ਜੀ।
ਤਿੰਨ ਸੌ ਸੱਤ ਲੱਗੀ ਸੀ ਕੁਛ ਦਿਨ ਪਹਿਲਾਂ ਇਹਨਾਂ ਤੇ, ਤੇ ਇਹਨਾਂ ਦਬਾਅ ਪਾ ਕੇ ਗੋਲੀ ਮਾਰ ਕੇ ਡਰਾ ਕੇ ਘਰ 'ਚ ਗੋਲੀਆਂ ਮਾਰਦੇ ਸੀ, ਫਿਰ ਡਰਦੇ ਮਾਰੇ ਰਾਜੀਨਾਮਾ ਕਰਨਾ ਪੈਂਦਾ ਸੀ।
ਜੀ ਜੀ।
ਉੱਥੇ ਇਸ ਮਾਮਲੇ ਨੂੰ ਲੈ ਕੇ ਮੌਕੇ ਤੇ ਪਹੁੰਚੇ ਡੀਐਸਪੀ ਜਤਿੰਦਰ ਸਿੰਘ ਗਿੱਲ ਨੇ ਕੀ ਕਿਹਾ, ਜ਼ਰਾ ਉਹ ਵੀ ਸੁਣ ਲਓ। ਬਾਈਟ।
ਨਸ਼ੇ ਵਾਲੇ ਨੂੰ ਕੋਈ ਪਤਾ ਨਹੀਂ ਕਿ ਮੈਂ ਕੀ ਕਰ ਰਿਹਾ, ਕੀ ਨਹੀਂ ਕਰ ਰਿਹਾ। ਸੋ ਉਹ ਆਪਦੇ, ਅਸੀਂ ਅਕਸਰ ਦੇਖਦੇ ਹਾਂ, ਮਾਂ ਬਾਪ, ਭੈਣ ਭਾਈ, ਕਿਸੇ ਨਾਲ ਵੀ ਉਹ ਕੁੱਟਮਾਰ ਜਾਂ ਕੋਈ ਲੜਾਈ ਝਗੜਾ ਕਰਦੇ। ਸੋ ਰਾਤ ਵੀ ਜੋ ਮੈਨੂੰ ਹੁਣ ਤੱਕ ਪਤਾ ਲੱਗਿਆ, ਸਰਪੰਚ ਸਾਹਿਬ ਨਾਲ ਉਹਨਾਂ ਨੇ ਲੜਾਈ ਝਗੜਾ ਕੀਤਾ। ਸੋ ਪਿੰਡ ਨੇ ਲਿਖ ਕੇ ਦਿੱਤਾ ਉਹਨਾਂ ਤਿੰਨਾਂ ਚਾਰਾਂ ਬੰਦਿਆਂ ਦੇ ਖਿਲਾਫ, ਉਹ ਅਸੀਂ ਜਲਦ ਤੋਂ ਜਲਦ ਉਹਨਾਂ ਦੇ ਖਿਲਾਫ ਕਾਰਵਾਈ ਕਰਕੇ ਉਹਨਾਂ ਨੂੰ ਜਿਹੜਾ ਸਲਾਖਾਂ ਦੇ ਪਿੱਛੇ ਦੇਵਾਂਗੇ।
ਤੁਹਾਡੇ ਵੱਲੋਂ ਕੀ ਚੇਤਾਵਨੀ ਰਹੇਗੀ ਇਹੋ ਜਿਹੇ ਨਸ਼ਾ?
ਦੇਖੋ, ਚੇਤਾਵਨੀ ਵੀ ਆ ਔਰ ਬੇਨਤੀ ਵੀ ਆ। ਚੇਤਾਵਨੀ ਆ, ਜਿਹੜੇ ਵੇਚ ਰਹੇ ਨੇ, ਤੁਸੀਂ ਆਪਦੇ ਦੋ ਬੱਚੇ ਪਾਲਣ ਲਈ ਸਾਰੇ ਪਿੰਡ ਦੇ ਬੱਚਿਆਂ ਨੂੰ ਮਾਰ ਰਹੇ ਹੋ। ਦੇਖੋ, ਦੋ ਬੱਚੇ ਪਾਲ ਕੇ ਸਾਰੇ ਪਿੰਡ ਨੂੰ ਖਤਮ ਕਰਨਾ ਕੋਈ ਸਿਆਣੀ ਗੱਲ। ਬੇਨਤੀ ਇਹ ਆ, ਜਿਹੜੇ ਪੀਣ ਵਾਲੇ ਨੇ, ਪਰਮਾਤਮਾ ਨੇ ਬੜੀ ਮੁਸ਼ਕਲ ਨਾਲ ਇਹ ਜ਼ਿੰਦਗੀ ਦਿੱਤੀ ਸਾਨੂੰ, ਚੰਗੇ ਕਰਮ ਕਰਨ ਲਈ, ਲੋਕ ਭਲਾਈ ਲਈ ਕੋਈ ਚੰਗਾ ਕਰਮ ਕਰਕੇ ਅਸੀਂ ਜਾਈਏ, ਨਾ ਕਿ ਨਸ਼ੇ ਦੇ ਵਿੱਚ ਰੱਜ ਕੇ ਆਪਣੀ ਜ਼ਿੰਦਗੀ ਜਿਹੜੀ ਖਰਾਬ ਕਰੀਏ। ਸੋ ਜੇ ਤੁਸੀਂ ਨਸ਼ਾ ਕਰ ਵੀ ਰਹੇ ਹੋ ਤਾਂ ਮੇਰੀ ਬੇਨਤੀ ਆ, ਸਰਕਾਰ ਨੇ, ਪੰਜਾਬ ਪੁਲਿਸ ਨੇ ਹਮਲਾ ਮਾਰਿਆ ਨਸ਼ੇ ਨੂੰ ਖਤਮ ਕਰਨ ਲਈ, ਛਡਾਉਣ ਲਈ, ਉਹਦੇ ਲਈ ਫ੍ਰੀ ਦਵਾਈਆਂ ਅਸੀਂ ਦਵਾਵਾਂਗੇ। ਮੈਂ ਇੱਥੋਂ ਤੱਕ ਕਹਿਣਾ, ਜੇ ਕੋਈ ਨੌਜਵਾਨ ਛੱਡਣਾ ਚਾਹੁੰਦਾ ਤੇ ਮੈਂ ਆਪਦੀ ਨਿੱਜੀ ਜਿਹੜੀ ਕੋਈ ਪੂੰਜੀ ਆ ਉਹਦੇ ਵਿੱਚੋਂ ਦੋ ਰੁਪਏ ਲਾ ਕੇ ਨਸ਼ਾ ਛਡਾਉਣ ਲਈ ਤਿਆਰ। ਧੰਨਵਾਦ।
ਗੁੰਡਾਗਰਦੀ ਦੀ ਘਟਨਾ ਨੂੰ ਲੈ ਕੇ ਜਿੱਥੇ ਪਿੰਡ ਵਾਸੀ ਸਹਿਮ ਦੇ ਮਾਹੌਲ ਦੇ ਵਿੱਚ ਨੇ ਤੇ ਇਸ ਨੂੰ ਲੈ ਕੇ ਪਿੰਡ ਦੀ ਪੰਚਾਇਤ ਦੇ ਵੱਲੋਂ ਪਿੰਡ ਦੇ ਵਿੱਚ ਨਸ਼ਾ ਵੇਚਣ ਵਾਲੇ ਤਸਕਰਾਂ ਦੇ ਖਿਲਾਫ ਇੱਕ ਮਤਾ ਪਾ ਕੇ ਜ਼ਿਲ੍ਹਾ ਫਾਜ਼ਿਲਕਾ ਦੇ ਐਸਐਸਪੀ ਵਰਿੰਦਰ ਸਿੰਘ ਬਰਾੜ ਕੋਲੋਂ ਮੰਗ ਕੀਤੀ ਹੈ ਕਿ ਪਿੰਡ ਦੇ ਵਿੱਚ ਜਿਹੜੇ ਤਸਕਰਾਂ ਨੇ ਪ੍ਰਾਪਰਟੀਆਂ ਬਣਾਈਆਂ ਹੋਈਆਂ ਨੇ, ਉਹਨਾਂ ਤੇ ਪੀਲਾ ਪੰਜਾ ਚਲਾ ਕੇ ਉਹਨਾਂ ਨੂੰ ਢਹਿ ਢੇਰੀ ਕੀਤਾ ਜਾਵੇ। Haqeeqat TV Punjabi ਲਈ ਜਲਾਲਾਬਾਦ ਤੋਂ ਕ੍ਰਿਸ਼ਨ ਟਿਵਾਣਾ ਦੀ ਰਿਪੋਰਟ।